ਅੱਜ ਨਿਊ ਅੰਮ੍ਰਿਤਸਰ ਵਿਖੇ GS Hustler sports academy ਵੱਲੋਂ ਬਾਸਕਟਬਾਲ ਦਾ ਟੂਰਨਾਮੈਂਟ ਕਰਵਾਇਆ ਜਾ ਰਿਹਾ, ਜਿਹਦੇ ਵਿੱਚ ਛੋਟੇ ਬੱਚੇ ਤੋਂ ਲੈ ਕੇ 18 ਸਾਲ ਤੱਕ ਦੀ ਉਮਰ ਦੇ ਬੱਚੇ ਪਾਰਟੀਸਪੇਟ ਕਰ ਰਹੇ ਆ। ਅੱਜ ਦੇ ਟੂਰਨਾਮੈਂਟ ਵਿੱਚ ਬਤੌਰ ਮੁੱਖ ਮਹਿਮਾਨ ਇੱਕ ਸਾਬਕਾ ਧੜੱਲੇਦਾਰ ਅਕਾਲੀ ਆਗੂ ਤੇ ਆਮ ਆਦਮੀ ਪਾਰਟੀ ਦੇ ਸੀਨੀਅਰ ਆਗੂ ਸਰਦਾਰ ਤਲਬੀਰ ਸਿੰਘ ਗਿੱਲ ਸਾਡੇ ਨਾਲ ਹਨ। ਆਓ ਇਹਨਾਂ ਨਾਲ ਵਾਰਤਾਲਾਪ ਕਰਦੇ ਹਾਂ। ਤੁਹਾਡਾ ਬਹੁਤ ਬਹੁਤ ਸਵਾਗਤ ਜੀ Punjab Time ਦੇ ਵਿੱਚ। ਅੱਜ ਦੇ ਟੂਰਨਾਮੈਂਟ ਬਾਰੇ ਤੁਸੀਂ ਕੀ ਕਹੋ?
Thank you sir, thank you. ਦੇਖੋ, GS Hustler club ਵੱਲੋਂ ਜਿਹੜਾ ਅੱਜ ਇੱਥੇ ਨਿਊ ਅੰਮ੍ਰਿਤਸਰ ਵਿਖੇ ਟੂਰਨਾਮੈਂਟ, ਬਾਸਕਟਬਾਲ ਦੇ ਟੂਰਨਾਮੈਂਟ ਕਰਵਾਏ ਜਾ ਰਹੇ ਆ ਔਰ ਬਹੁਤ ਵਧੀਆ ਗੱਲ ਆ, ਕਿਉਂਕਿ ਮੈਂ ਜਿਹੜੇ ਕੋਈ ਟੂਰਨਾਮੈਂਟ ਬੱਚਿਆਂ ਦੇ ਹੋਣ ਜਾਂ ਕੋਈ ਕਬੱਡੀ ਦੇ ਟੂਰਨਾਮੈਂਟ ਹੋਣ ਜਾਂ ਕੋਈ ਵੀ ਕਿਸੇ ਤਰ੍ਹਾਂ ਦੇ ਕਲੱਬ ਵਾਲੇ ਟੂਰਨਾਮੈਂਟ ਕਰਾਉਣ, ਤਾਂ ਮੈਂ ਉੱਥੇ ਵਿਸ਼ੇਸ਼ ਤੌਰ 'ਤੇ ਜਾਂਦਾ ਹੁੰਦਾ, ਕਿਉਂਕਿ ਇਹ ਇੱਕ ਬੜੀ ਵਧੀਆ ਸਾਡੇ ਛੋਟੇ ਬੱਚਿਆਂ ਦੀ ਸ਼ੁਰੂਆਤ ਵਾਸਤੇ ਜਿਹੜੀ ਇਹ ਵਧੀਆ ਪਿਰਤ ਆ, ਕਿਉਂਕਿ ਜੋ ਅੱਜ ਕੱਲ੍ਹ ਪੰਜਾਬ ਦਾ ਹਾਲਾਤ ਆ, ਜਿਹੜੇ ਬਹੁਤ ਮਾੜੇ ਹਾਲਾਤ ਆ ਨਸ਼ਿਆਂ ਦਾ ਕਰਕੇ, ਸਾਨੂੰ ਸ਼ੁਰੂ ਤੋਂ ਹੀ ਬੱਚਿਆਂ ਨੂੰ ਚੰਗੇ ਪਾਸੇ ਜਿਹੜਾ ਜੋੜਨਾ ਚਾਹੀਦਾ, ਤਾਂ ਕਿ ਅਸੀਂ ਆਪਣੇ ਬੱਚਿਆਂ ਨੂੰ ਜਿਹੜਾ ਸੇਫ ਰੱਖ ਸਕੀਏ, ਬਚਾ ਸਕੀਏ, ਇਸ ਗੰਦੀ ਅਲਾਮਤ ਤੋਂ ਬਚਾ ਸਕੀਏ। ਨਸ਼ਿਆਂ ਤੋਂ ਬਚਾਉਣ ਦਾ ਇੱਕ ਸਭ ਤੋਂ ਵਧੀਆ ਉਪਰਾਲਾ ਤੇ ਸਪੋਰਟਸ ਹੀ ਆ।
ਆਪਾਂ ਨੂੰ ਸਕੂਲ 'ਚ ਪੜ੍ਹਾਇਆ ਜਾਂਦਾ, ਤੁਸੀਂ ਵੀ ਪੜ੍ਹੇ, ਅਸੀਂ ਵੀ ਪੜ੍ਹੇ ਹਾਂ, ਕਿ ਚੰਗੀ ਸਿਹਤ ਹੀ ਜਿਹੜਾ ਅਸਲ ਖਜ਼ਾਨਾ, ਹੈਲਥ is wealth ਜਿਹੜੀ ਆ, ਤੇ ਜਿਹੜੀ ਚੰਗੀ ਸਿਹਤ ਆ ਉਹਦੇ ਵਿੱਚ ਹੀ ਚੰਗੇ ਮਨ ਦਾ ਵਾਸ ਹੁੰਦਾ। ਪਰ ਅੱਜ ਕੱਲ੍ਹ ਦੇ ਜ਼ਮਾਨੇ ਦੇ ਵਿੱਚ ਇਹ ਬੜਾ ਔਖਾ ਹੋ ਗਿਆ, ਜਾਂ ਆਪਾਂ ਔਖਾ ਕਰ ਦਿੱਤਾ ਰਲ ਮਿਲ ਕੇ ਸਾਰਿਆਂ ਨੇ, ਕਿ ਜਿਸ ਤਰ੍ਹਾਂ ਪੈਸਟੀਸਾਈਡ ਤੇ ਇਨਸੈਕਟੀਸਾਈਡ ਦਾ ਪ੍ਰਯੋਗ ਫਸਲਾਂ 'ਚ ਹੁੰਦਾ ਔਰ ਜਿਹੜੀ ਮਿਲਾਵਟ ਹੁੰਦੀ ਆ, ਇਹਨੂੰ ਰੋਕਣ ਲਈ ਤੁਹਾਡੀ ਸਰਕਾਰ ਕੀ ਯਤਨ ਕਰ ਰਹੀ ਆ?
ਦੇਖੋ, ਇਹ ਨਾ ਮੈਂ ਆਮ ਤੌਰ ਤੇ ਵੇਖਦਾ ਹੁੰਨਾ ਕਿ ਕੋਈ ਵੀ ਸਰਕਾਰ ਹੋਵੇ, ਚਲੋ ਸਾਡੀ ਤੇ ਸਰਕਾਰ ਹੁਣ 3 ਸਾਲ ਤੋਂ ਆਈ ਹੈ, ਕੋਈ ਵੀ ਸਰਕਾਰ ਹੋਵੇ, ਇਹ ਜਦੋਂ ਕਿਤੇ ਦੁਕਾਨਾਂ ਤੋਂ ਸੈਂਪਲ ਭਰੇ ਜਾਂਦੇ, ਉਹ ਸਿਰਫ ਇੱਕ ਲੋਹੜੀ ਦੇ, ਦੀਵਾਲੀ ਦੇ ਫੰਕਸ਼ਨ ਤੇ ਭਰੇ ਜਾਂਦੇ, ਮੈਨੂੰ ਲੱਗਦਾ ਅੱਗੋਂ ਪਿੱਛੋਂ ਤੇ ਭਰੇ ਨਹੀਂ ਜਾਂਦੇ। ਮੈਂ ਸਗੋਂ ਇਹ ਹਰ ਇੱਕ ਅਫਸਰ ਸਾਹਿਬਾਨ ਨੂੰ ਇਹ ਬੇਨਤੀ ਕਰਨੀ ਚਾਹੁੰਦਾ ਤੁਹਾਡੇ ਮੀਡੀਆ ਦੇ ਥਰੂ ਕਿ ਸਾਨੂੰ ਇਹਨਾਂ ਚੀਜ਼ਾਂ 'ਚ ਘੱਟੋ ਘੱਟ ਹਫ਼ਤੇ ਬਾਅਦ ਇਹਨਾਂ 'ਚ ਦੁਕਾਨਦਾਰਾਂ ਦੇ ਸੈਂਪਲ ਭਰਨੇ ਚਾਹੀਦੇ ਆ, ਤਾਂ ਕਿ ਇਹਨਾਂ ਦੇ ਉੱਤੇ ਜਿਹੜੀ ਆ ਉਹ ਇਹਨਾਂ ਨੂੰ ਕੋਈ ਕਿਸ ਤਰ੍ਹਾਂ ਦਾ ਡਰ ਹੋਵੇ। ਇਹਨਾਂ ਨੂੰ ਸਿਰਫ ਇਹੋ ਹੀ ਡਰ ਹੁੰਦਾ ਲੋਹੜੀ ਦੀਵਾਲੀ ਦੇ ਲਾਗੇ ਜਾ ਕੇ ਕਿ ਸਾਡੇ ਉਦੋਂ ਹੀ ਸੈਂਪਲ ਭਰੇ ਜਾਂਦੇ, ਅੱਗੋਂ ਪਿੱਛੇ ਨਹੀਂ ਭਰੇ ਜਾਂਦੇ। ਔਰ ਜਿਹੜੀ ਤੁਸੀਂ ਪੈਸਟੀਸਾਈਡਸ ਦੀ ਗੱਲ ਕੀਤੀ ਆ, ਉਹ ਵੀ ਸਾਡੇ ਲਈ ਬੜਾ ਇੱਕ ਚਿੰਤਾਜਨਕ ਵਿਸ਼ਾ ਵਾ। ਸਾਨੂੰ ਚੱਲ ਬਹੁਤ ਕੁਛ ਰਿਹਾ ਵਾ, ਇਹ ਚ ਕੋਈ ਦੋ ਰਾਏ ਨਹੀਂ, ਮੈਂ ਇਹਨੂੰ ਡਿਨਾਈ ਨਹੀਂ ਕਰਦਾ, ਬਟ ਬਹੁਤ ਕੁਛ ਚੱਲ ਰਿਹਾ। ਸਾਨੂੰ ਇਹ ਫਿਰ ਉਹ ਗੱਲ ਉੱਥੇ ਆ ਕੇ ਮੁੱਕਦੀ ਆ ਕਿ ਸਾਰਿਆਂ ਨੂੰ ਰਲ ਮਿਲ ਕੇ ਇਹਨਾਂ ਚੀਜ਼ਾਂ ਤੋਂ ਬਚਣ ਦੀ ਕੋਸ਼ਿਸ਼ ਕਰਨੀ ਚਾਹੀਦੀ ਆ। ਔਰ ਉਹਦੇ ਵਾਸਤੇ ਵੀ ਸਰਕਾਰ ਨੂੰ ਤੁਹਾਡੇ ਬੇਨਤੀ ਕਰਾਂਗੇ ਸਰਕਾਰ ਨੂੰ ਕਿ ਇਹਨਾਂ ਚੀਜ਼ਾਂ ਤੋਂ ਕਿਸੇ ਤਰੀਕੇ ਦੇ ਨਾਲ ਜਿਹੜੀ ਕੋਸ਼ਿਸ਼ ਕੀਤੀ ਜਾਵੇ ਕਿ ਔਰਗੈਨਿਕ ਖੇਤੀ ਵੱਲੇ ਜਿਹੜਾ ਕਿਸੇ ਤਰੀਕੇ ਦੇ ਨਾਲ ਅੱਗੇ ਨਾਲੋਂ ਕਾਫੀ ਰੁਝਾਨ ਪਿੰਡਾਂ ਦੇ ਵਿੱਚ ਇਹ ਆਇਆ ਵਾ ਕਿ ਕੋਸ਼ਿਸ਼ ਅੱਜ ਕੱਲ੍ਹ ਤੁਸੀਂ ਵੇਖ ਲਓ, ਕਈਆਂ ਥਾਵਾਂ ਤੇ ਜਿਹੜੀਆਂ ਔਰਗੈਨਿਕ ਸਬਜ਼ੀਆਂ ਮਿਲਣੀਆਂ ਸ਼ੁਰੂ ਹੋ ਗਈਆਂ ਵਾ, ਫਰਕ ਤੇ ਪਿਆ ਵਾ। ਔਰ ਸਮੇਂ ਦੇ ਨਾਲ, ਸਮੇਂ-ਸਮੇਂ ਦੇ ਨਾਲ ਮੈਨੂੰ ਲੱਗਦਾ ਕਿ ਇਹਦੇ ਵਿੱਚ ਵੀ ਤਬਦੀਲੀ ਹੋਵੇਗੀ।
ਇਹਦੇ 'ਚ ਅਵੇਅਰਨੈਸ ਦੀ ਬੜੀ ਜ਼ਰੂਰਤ ਆ, ਥੋੜ੍ਹੀ ਹੋਰ ਇਹਦੇ ਵਿੱਚ ਜਿਹੜੀ ਆ ਵਾਧਾ ਕੀਤਾ ਜਾਵੇ ਤੇ ਜਿਹੜਾ ਅਵੇਅਰਨੈਸ ਪਬਲਿਕ ਦੇ ਵਿੱਚ ਆ ਜੇ। ਤੁਸੀਂ ਨਸ਼ਿਆਂ ਦੀ ਗੱਲ ਕੀਤੀ ਆ, ਪਰ ਜੇ ਨਸ਼ੇ ਜਿੰਨਾ ਚਿਰ ਹਟਦੇ ਨਹੀਂ, ਓਨਾ ਚਿਰ ਆਪਾਂ ਕੀ ਆਸ ਰੱਖ ਸਕਦੇ ਹਾਂ ਕਿ ਜਿਹੜਾ ਸਾਡਾ ਫਿਊਚਰ ਆ ਪੰਜਾਬ ਦਾ, ਉਹਨੂੰ ਆਪਾਂ ਕਿੱਦਾਂ ਤੰਦਰੁਸਤ ਰੱਖਣਾ, ਕਿੱਦਾਂ ਉਹਨਾਂ ਦੀ ਜਿਹੜੀ ਆ ਸਿਹਤਯਾਬੀ ਰਹਿਣੀ ਆ? ਜਿਹੜੇ ਨਸ਼ੇ ਘਰ ਘਰ ਵਿਕ ਰਹੇ ਆ, ਭਾਵੇਂ ਸਰਕਾਰਾਂ ਯਤਨ ਕਰ ਰਹੀਆਂ, ਹੁਣ ਵੀ ਤੁਹਾਡੇ ਨਾਰਕੋਟਿਕ ਸੈੱਲ ਵਾਲੇ, ਦੂਸਰੇ ਤੀਸਰੇ ਸਾਰੇ ਕਰਦੇ ਆ, ਪਰ ਅੱਜ ਵੀ ਨਸ਼ੇ ਪਿੰਡ ਦੀਆਂ ਦੁਕਾਨਾਂ ਤੇ ਵੀ ਵਿਕ ਰਹੇ ਆ। ਤੁਹਾਡਾ ਬੜਾ ਲੰਮਾ ਸਿਆਸੀ ਤਜਰਬਾ ਰਿਹਾ ਆ ਤੇ ਉਹਦੇ ਬਾਰੇ ਤੁਹਾਡਾ ਕੀ ਸੁਝਾਅ ਹੋਊਗਾ ਸਰਕਾਰ ਨੂੰ ਕਿ ਜਿਹੜਾ ਹੁਣ ਤਾਂ ਕਰਿਆਨੇ ਦੀਆਂ ਦੁਕਾਨਾਂ ਵਾਲੇ ਵੀ ਜਿਹੜੇ ਆ, ਮੈਂ ਦੇਖਿਆ, ਮੈਂ ਨਿੱਜੀ ਤੌਰ ਤੇ ਵੀ ਕਈਆਂ ਨੂੰ ਜਾਣਦਾ, ਕੋਈ ਨਸ਼ੇ ਦੀ ਉਹਨਾਂ ਕੋਲ ਫੜੇ ਗਈਆਂ ਵਸਤਾਂ ਤੇ ਉਹ ਜੇਲ੍ਹ ਭੁਗਤ ਰਹੇ ਆ, ਪਰ ਜੇਲ੍ਹਾਂ 'ਚੋਂ ਕਾਰੋਬਾਰ ਉਹ ਕਰੀ ਜਾ ਰਿਹਾ ਮੌਜੂਦਾ।
ਨਹੀਂ, ਦੇਖੋ, ਕਿਤੇ ਨਾ ਕਿਤੇ ਇਹ ਕਮੀ ਪੇਸ਼ੀ ਤੇ ਹੈਗੀ ਆ, ਨਹੀਂ ਤੇ ਮੈਂ ਸਮਝਦਾ ਕਿ ਕਿਸੇ ਦੀ ਇੰਨੀ ਹਿੰਮਤ ਨਹੀਂ ਹੈਗੀ ਕਿ ਨਸ਼ੇ ਜਿਹੜੇ ਇਸ ਤਰ੍ਹਾਂ ਜਿੱਦਾਂ ਤੁਸੀਂ ਕਿਹਾ ਦੁਕਾਨਾਂ ਤੇ ਵਿਕ ਰਹੇ ਆ। ਇਹ ਗੱਲਾਂ ਮੇਰੇ ਵੀ ਧਿਆਨ 'ਚ ਹੈਗੀਆਂ, ਪਰ ਅਸੀਂ ਸੰਬੰਧਿਤ ਅਫਸਰਾਂ ਨੂੰ ਵੈਸੇ ਤੇ ਬਹੁਤ ਸਟ੍ਰਿਕਟਲੀ ਕਿਹਾ ਹੋਇਆ, ਪਰ ਜਿਹੜੀ ਗੱਲ ਤੁਸੀਂ ਇਹ ਗੱਲ ਕੀਤੀ ਕਿ ਆਉਣ ਵਾਲੇ ਸਮੇਂ ਦੇ ਵਿੱਚ ਅਸੀਂ ਬੱਚਿਆਂ ਨੂੰ ਨਸ਼ੇ ਤੋਂ ਕਿੱਦਾਂ ਬਚਾ ਸਕਦੇ ਹਾਂ, ਇਹ ਤੇ ਪ੍ਰਮਾਤਮਾ ਅੱਗੇ ਅਰਦਾਸ ਹੀ ਕਰਨੀ ਪਊ। ਮੈਨੂੰ ਜੋ ਲੱਛਣ ਲੱਗਦੇ, ਜੋ ਹਾਲਾਤ ਲੱਗਦੇ ਆ ਕਿ ਉਸ ਪ੍ਰਮਾਤਮਾ ਅੱਗੇ ਅਰਦਾਸ ਕਰੀਏ ਕਿ ਮਹਾਰਾਜ ਇਹਨਾਂ ਬੱਚਿਆਂ ਨੂੰ ਨਸ਼ੇ ਤੋਂ ਬਚਾਇਆ ਜਾਵੇ। ਜਿਹੜੀ ਸਾਡੀ ਪਿਛਲੀ ਪੀੜ੍ਹੀ ਆ, ਜਿਹੜੀ ਗਲਤਾਨ ਹੋ ਚੁੱਕੀ ਆ, ਔਰ ਜਿਹੜੀ ਸਾਡੀ ਹੁਣ ਨਿਊ ਜਨਰੇਸ਼ਨ ਆ, ਜਿਹੜੇ ਛੋਟੇ ਬੱਚੇ ਅੱਜ ਦੀ ਤਰੀਕ 'ਚ 12-13 ਸਾਲ ਦੇ, 14-15 ਸਾਲ ਦੇ, ਉਹਨਾਂ ਵੱਲੇ ਵੇਖ ਕੇ ਉਹਨਾਂ ਦੇ ਵਿੱਚ ਵੈਸੇ ਹੈਗਾ ਵਾ ਕਿ ਜਿਹੜਾ ਨਸ਼ਾ ਵਾ ਇਹ ਮਾੜਾ ਵਾ, ਕਿਉਂਕਿ ਉਹਨਾਂ ਦੇ ਬੱਚਿਆਂ ਨੇ ਅੱਜ ਕੱਲ੍ਹ ਵੀਡੀਓਜ਼ 'ਚ, ਕਈਆਂ ਦੇ ਰਿਸ਼ਤੇਦਾਰਾਂ 'ਚ, ਕਿਸੇ ਦੇ ਆਪਦੇ ਘਰਾਂ ਦੇ ਵਿੱਚ ਇਹ ਪ੍ਰੋਬਲਮ ਹੈਗੀ ਆ। ਉਹਨਾਂ ਨੂੰ ਲੋਕ ਬੱਚੇ ਵੇਖ ਕੇ ਇਸ ਗੱਲ ਤੋਂ, ਨਸ਼ੇ ਤੋਂ ਹੁਣ ਅਵੋਇਡ ਕਰ ਰਹੇ ਆ ਕਿ ਯਾਰ ਇਹਨਾਂ ਦਾ ਨਸ਼ੇ ਨੇ ਐਡਾ ਮਾੜਾ ਹਾਲਾਤ ਕਰਤਾ ਤੇ ਇਸ ਚੀਜ਼ ਤੋਂ ਸਾਨੂੰ ਬਚਣਾ ਚਾਹੀਦਾ। ਬੱਚੇ ਸਾਡੇ ਅੱਗੇ ਆਉਣ ਵਾਲੇ ਜਿਹੜੇ ਅਵੇਅਰ ਹੈਗੇ।
ਅਕਾਲੀ ਸਰਕਾਰ ਦੇ ਦੌਰਾਨ ਇੱਕ ਕਿੱਟਾਂ ਵੰਡੀਆਂ ਜਾਂਦੀਆਂ ਸੀ, ਖੇਡ ਦੀਆਂ ਕਿੱਟਾਂ, ਔਰ ਮੇਰੇ ਖਿਆਲ ਉਹ ਬਹੁਤਾਤ ਸੰਖਿਆ ਦੇ ਵਿੱਚ ਉਹ ਵੰਡੀਆਂ ਗਈਆਂ, ਭਾਵੇਂ ਉਹਦਾ ਸਦਉਪਯੋਗ ਪੂਰਨ ਤੌਰ ਤੇ ਨਹੀਂ ਹੋਇਆ, ਮੈਂ ਨਿੱਜੀ ਤੌਰ ਤੇ ਇਹ ਜਾਣਦਾ, ਪਰ ਬਹੁਤਾਤ ਸੰਖਿਆ ਦੇ ਵਿੱਚ ਜਿੰਮ ਜਿਹੜੇ ਆ ਉਹ ਪਹੁੰਚਾਏ ਗਏ।
ਬਿਲਕੁਲ, ਬਿਲਕੁਲ।
ਔਰ ਮੈਂ ਇਹ ਵੀ ਜਾਣਦਾ ਕਿ ਉਹ ਜਿੰਮਾਂ ਦੇ ਵਿੱਚੋਂ ਮੋਹਤਬਰਾਂ ਨੇ ਜੇ ਕੋਈ ਚਾਰ ਜਿੰਮ ਲੈ ਗਿਆ ਤੇ ਇੱਕ ਦੋ ਵੇਚੇ ਵੀ ਗਏ ਜਲਦੀ ਤੋਂ ਜਲਦੀ। ਪਰ ਉਹਨਾਂ ਨੇ ਕੋਸ਼ਿਸ਼ ਕੀਤੀ, ਸਰਕਾਰ ਨੇ ਕੋਸ਼ਿਸ਼ ਕੀਤੀ ਕਿ ਹਰ ਬੱਚੇ ਤੱਕ ਖੇਡ ਦਾ ਸਮਾਨ ਪਹੁੰਚਾਇਆ ਜਾਵੇ ਔਰ ਉਹਨੂੰ ਉਤਸ਼ਾਹਤ ਕੀਤਾ ਜਾਵੇ, ਖੇਡਾਂ ਵੱਲ ਪ੍ਰੇਰਿਤ ਕੀਤਾ ਜਾਵੇ। ਤੁਸੀਂ ਆਪਣੀ ਸਰਕਾਰ ਨੂੰ ਕੀ ਸੁਝਾਅ ਦਿਓਗੇ, ਜਿਹੜਾ ਇਹ ਆਪਣੇ ਬੱਚੇ ਆ, ਭਵਿੱਖ ਨੇ ਆਪਣਾ, ਇਹਨਾਂ ਨੂੰ ਕਿਸ ਤਰ੍ਹਾਂ ਜਿਹੜਾ ਕੀ ਕੀ ਪ੍ਰੋਵਾਈਡ ਕੀਤਾ ਜਾਵੇ ਜਿਹੜਾ ਨਹੀਂ ਹੋ ਰਿਹਾ?
ਮੈਂ ਤੇ ਇਸ ਸਰਕਾਰ 'ਚ ਅਜੇ 6 ਕੁ ਮਹੀਨੇ ਤੋਂ ਆਇਆ ਤੇ ਮੈਨੂੰ ਲੱਗਦਾ ਕਿ ਮੈਂ ਕੱਲ੍ਹ ਪਹਿਲੀ ਇੱਕ ਅਹਿਮ ਮੀਟਿੰਗ ਦੇ ਵਿੱਚ ਅਜੇ ਕੱਲ੍ਹ ਹੀ ਗਿਆ ਔਰ ਆਉਣ ਵਾਲੇ ਸਮੇਂ ਦੇ ਵਿੱਚ ਹੁਣ ਮੀਟਿੰਗਸ ਅਟੈਂਡ ਕਰਾਂਗੇ ਔਰ ਦੱਸਾਂਗੇ। ਜਿੱਦਾਂ ਤੁਸੀਂ ਗੱਲ ਕੀਤੀ ਆ ਕਿ ਪਿਛਲੀਆਂ ਸਰਕਾਰਾਂ ਦੇ ਵਿੱਚ ਜਿਮ ਔਰ ਕ੍ਰਿਕਟ ਕਿੱਟਾਂ, ਸਾਰਾ ਕੁਛ ਆਪਣਾ ਅਸੀਂ ਦਿੰਦੇ ਰਹੇ ਹਾਂ। ਇਹ 'ਚ ਕੋਈ ਦੋ ਰਾਏ ਨਹੀਂ। ਉਸ ਟਾਈਮ ਮੈਂ ਮਜੀਠੇ ਹਲਕੇ ਦੇ ਵਿੱਚ ਕੰਮ ਕਰਦਾ ਸੀ। ਮੈਨੂੰ ਲੱਗਦਾ ਕਿ ਕੋਈ ਇਹੋ ਜਿਹਾ ਪਿੰਡ ਨਹੀਂ ਜਿੱਥੇ ਅਸੀਂ ਜਿੰਮ ਤੇ ਜਾਂ ਕ੍ਰਿਕਟ ਦੀਆਂ ਕਿੱਟਾਂ ਨਹੀਂ, ਔਰ ਇਹ ਤੋਂ ਇਲਾਵਾ ਵੀ ਸਪੋਰਟਸ ਦੀ ਜਿਹੜੀ ਵੀ ਕੋਈ ਕਿੱਟ ਬੱਚੇ ਸਾਥੋਂ ਮੰਗਦੇ ਹੁੰਦੇ ਸੀ ਤੇ ਅਸੀਂ ਉਹਨਾਂ ਨੂੰ ਦਿੰਦੇ ਰਹੇ ਹਾਂ। ਔਰ ਕੋਸ਼ਿਸ਼ ਤੇ ਸਾਡੀ ਸਾਰਿਆਂ ਦੀ ਇਹੋ ਹੁੰਦੀ ਆ ਕਿ ਚੰਗੇ ਕੰਮ ਕੀਤੇ ਜਾਣ ਤੇ ਚੰਗੇ ਕੰਮ ਦਾ ਫਲ ਵੀ ਚੰਗਾ ਮਿਲਦਾ। ਜੇ ਉਦੋਂ ਉਸ ਟਾਈਮ ਅਸੀਂ ਮਜੀਠੇ ਦੇ ਵਿੱਚ ਚੰਗੇ ਕੰਮ ਇਹੋ ਜਿਹੇ ਕਰਦੇ ਰਹੇ ਹਾਂ ਤੇ ਨੌਜਵਾਨ ਸਾਡਾ ਸਾਥ ਵੀ ਦਿੰਦੇ ਰਹੇ, ਬੜੀ ਵੱਡੀ ਲੀਡ ਦੇ ਨਾਲ ਉਦੋਂ ਉੱਥੋਂ ਦੇ ਵਿਧਾਇਕ ਜਿਹੜੇ ਉਹ ਜਿੱਤਦੇ ਵੀ ਰਹੇ। ਔਰ ਇਸ ਸਰਕਾਰ ਨੂੰ ਵੀ ਇਹ ਬਿਲਕੁਲ ਸਲਾਹ ਦੇਵਾਂਗੇ, ਜਦੋਂ ਜਾਵਾਂਗੇ ਤੇ ਦੇਵਾਂਗੇ, ਕਿਉਂਕਿ ਸਰਕਾਰ ਦਾ ਦਾਇਰਾ ਵੱਡਾ ਹੁੰਦਾ, ਕਿਸੇ ਵੇਲੇ ਕਈ ਗੱਲਾਂ ਜਿਹੜੀਆਂ ਉਹ ਵਿਸਰ ਜਾਂਦੀਆਂ। ਔਰ ਜਿਹੜੇ ਸਾਡੇ ਸਪੋਰਟਸ ਮਿਨਿਸਟਰ, ਉਹਨਾਂ ਨੂੰ ਮਿਲਾਂਗੇ ਔਰ ਮਿਲ ਕੇ ਉਹਨਾਂ ਨੂੰ ਇਹ ਬੇਨਤੀ ਜ਼ਰੂਰ ਕਰਾਂਗੇ ਕਿ ਪਿੰਡ ਪਿੰਡ, ਗਲੀ ਮੁਹੱਲੇ ਦੇ ਵਿੱਚ ਜਿਹੜੀਆਂ ਇਹਨਾਂ ਚੀਜ਼ਾਂ ਦਾ ਪ੍ਰਯੋਗ ਕੀਤਾ ਜਾਵੇ, ਕਿ ਹਾਂ, ਪੂਰਨ ਤੌਰ ਤੇ ਨਹੀਂ ਤੇ ਮੈਂ ਇਹ ਕਹਿ ਸਕਦਾ ਕਿ 50% ਤੋਂ ਵੱਧ ਇਹਨਾਂ ਚੀਜ਼ਾਂ ਦਾ ਸਾਡੀ ਆਉਣ ਵਾਲੀ ਜਨਰੇਸ਼ਨ ਤੇ ਜਿਹੜਾ ਉਹ ਅਸਰ ਹੋਏਗਾ ਔਰ ਚੰਗੇ ਬੱਚੇ ਜਿਹੜੇ ਆ ਆਪਦੀ ਸਿਹਤ ਦਾ ਖਿਆਲ ਰੱਖਣਗੇ।
ਜਿਸ ਤਰ੍ਹਾਂ ਦੇਸ਼ ਜਿਹੜਾ ਉਹ ਚਾਰ ਪਿੱਲਰਾਂ ਤੇ ਖੜ੍ਹਾ ਹੁੰਦਾ, ਡੈਮੋਕ੍ਰੇਸੀ ਲਾ ਲਓ, journalism one of the fourth pillar ਗਿਣਿਆ ਜਾਂਦਾ ਆ, ਪਬਲਿਕ ਆ, ਜਿਸ ਤਰ੍ਹਾਂ ਵੀ ਤੁਸੀਂ ਜਾਣਦੇ ਆ, ਪਰ ਇੱਕ ਸਿਆਸੀ ਪਾਰਟੀ ਕਈ ਪਿੱਲਰਾਂ ਤੇ ਖੜ੍ਹੀ ਹੁੰਦੀ ਆ। ਤੁਸੀਂ ਵੀ ਇੱਕ ਮਜ਼ਬੂਤ ਪਿੱਲਰ ਸੀ ਅਕਾਲੀ ਦਲ ਦੇ ਤੇ ਤੁਸੀਂ ਉਹ ਅਕਾਲੀ ਦਲ ਛੱਡ ਦਿੱਤਾ। ਔਰ ਕਈ ਹੁਣ ਲੇਟੈਸਟ ਜਿਹੜਾ ਅਨਿਲ ਜੋਸ਼ੀ ਹੁਣਾਂ ਨੇ ਛੱਡਿਆ, ਹਰਮੀਤ ਸੰਧੂ ਨੇ ਅਸਤੀਫਾ ਦੇ ਦਿੱਤਾ ਤਰਨਤਾਰਨ ਦੇ ਵਿੱਚ, ਉਹ ਮੇਰੇ ਖਿਆਲ ਹੈਟ੍ਰਿਕ ਉਹਨਾਂ ਨੇ ਬਣਾਈ ਸੀ ਲਗਾਤਾਰ ਹੀ। ਔਰ ਮੈਂ ਵੀ ਜਾਣਦਾ ਕਿ 2002 ਦੇ ਵਿੱਚ ਜਦੋਂ ਕੈਪਟਨ ਅਮਰਿੰਦਰ ਸਿੰਘ ਦੀ ਸਰਕਾਰ ਸੀ, ਉਦੋਂ ਆਜ਼ਾਦ ਜਿੱਤੇ ਸਨ ਤੇ ਉਹ ਉਹਨਾਂ ਤੇ ਦਬਾਅ ਵੀ ਪਾਇਆ ਗਿਆ ਇਹਨਾਂ ਤੇ, ਪਰ ਇਹਨਾਂ ਅਕਾਲੀ ਦਲ ਦਾ ਸਾਥ ਦਿੱਤਾ ਆਜ਼ਾਦ ਹੁੰਦਿਆਂ ਵੀ। ਪਰ ਹੁਣ ਉਹ ਵੀ ਅਕਾਲੀ ਦਲ ਛੱਡ ਗਏ ਆ ਤੇ ਉਹ ਹਲਕੇ ਦੇ ਵਿੱਚ ਬੜੀ ਨਿਰਾਸ਼ਾ ਪਾਈ ਜਾ ਰਹੀ ਆ। ਇਹ ਜਿਹੜੇ ਅਕਾਲੀ ਦਲ ਨੂੰ ਲੋਕ ਧੜਾ ਧੜ ਛੱਡ ਰਹੇ ਆ, ਕੀ ਇਹ ਬੇੜਾ ਡੁੱਬਦਾ ਵੇਖ ਕੇ ਛੱਡ ਰਹੇ ਆ ਕਿ ਇਹ ਕੀ ਚੱਕਰ ਆ?
ਨਹੀਂ, ਕੋਈ ਨਿਰਾਸ਼ਾ ਨਹੀਂ ਪਾਈ ਜਾ ਰਹੀ ਉਹਨਾਂ ਦੇ ਬੰਦਿਆਂ 'ਚ ਵੀ। ਦੇਖੋ, ਹਰ ਬੰਦਾ ਇੱਕ ਬੰਦੇ, ਮੈਂ ਜੇ ਆਮ ਆਦਮੀ ਪਾਰਟੀ ਜੁਆਇਨ ਕੀਤੀ ਤੇ ਮੈਂ ਓਨਲੀ ਸਰਦਾਰ ਭਗਵੰਤ ਸਿੰਘ ਮਾਨ, ਉਹਨਾਂ ਦੇ ਇੱਕ ਜਿਹੜੇ ਉਹ ਚੰਗੇ ਕੰਮ ਕਰ ਰਹੇ ਨੇ, ਉਹਨਾਂ ਨੂੰ ਵੇਖ ਕੇ ਮੈਂ ਜੁਆਇਨ ਕੀਤਾ। ਹਰ ਬੰਦਾ ਇੱਕ ਬੰਦੇ ਨੂੰ ਵੇਖ ਕੇ ਪਾਰਟੀ ਚੂਜ਼ ਕਰਦਾ। ਔਰ ਉਸ ਟਾਈਮ ਸ਼੍ਰੋਮਣੀ ਅਕਾਲੀ ਦਲ ਜਿਹੜਾ ਸਰਦਾਰ ਪ੍ਰਕਾਸ਼ ਸਿੰਘ ਦੀ ਅਗਵਾਈ ਦੇ ਵਿੱਚ ਬਹੁਤ ਮਜ਼ਬੂਤ ਪਾਰਟੀ ਤੌਰ ਤੇ ਚੱਲਿਆ ਸੀ। ਜਦੋਂ ਤੋਂ ਸਰਦਾਰ ਸੁਖਬੀਰ ਸਿੰਘ ਬਾਦਲ, ਸਰਦਾਰ ਬਿਕਰਮ ਸਿੰਘ ਮਜੀਠੀਆ ਜੀ ਹੱਥਾਂ ਦੇ ਵਿੱਚ ਆਇਆ, ਉਸ ਤੋਂ ਬਾਅਦ ਬੜਾ ਲੰਮਾ ਸਮਾਂ ਲੋਕਾਂ ਨੇ ਘੁੱਟ-ਘੁੱਟ ਕੇ, ਘੁੱਟ-ਘੁੱਟ ਕੇ ਸ਼੍ਰੋਮਣੀ ਅਕਾਲੀ ਦਲ ਦੇ ਵਿੱਚ ਦਾ ਸਾਥ ਦਿੱਤਾ। ਪਰ ਕਿੰਨਾ ਕੁ ਚਿਰ ਬੰਦਾ ਜਿਹੜਾ ਘੁੱਟਣ ਮਹਿਸੂਸ ਜਦੋਂ ਹਰੇਕ ਨੂੰ ਹੁੰਦੀ ਆ, ਕਿੰਨਾ ਕੁ ਚਿਰ ਘੁੱਟ-ਘੁੱਟ ਕੇ ਉੱਥੇ ਕੰਮ ਕਰੂਗਾ? ਸੋ ਇਸ ਕਰਕੇ ਮੈਂ ਸਮਝਦਾ ਕਿ ਸਾਡੇ ਉਹ ਜਿਹੜੇ ਲੀਡਰ ਸੀਗੇ ਅਕਾਲੀ ਦਲ ਵਾਲੇ, ਉਹਨਾਂ 'ਚ ਕੁਝ ਕਮੀਆਂ ਵੱਡੇ ਪੱਧਰ ਤੇ ਆ ਗਈਆਂ, ਜਿਹਦਾ ਕਰਕੇ ਉਹ ਇਕੱਲਾ ਤਲਬੀਰ ਸਿੰਘ ਹੀ ਨਹੀਂ, ਉਹਦੇ 'ਚ ਅਨਿਲ ਜੋਸ਼ੀ ਜੀ, ਤੁਸੀਂ ਹਰਮੀਤ ਸੰਧੂ ਜੀ ਦੀ ਗੱਲ ਕੀਤੀ, ਬੀਬੀ ਜਗੀਰ ਕੌਰ ਜੀ, ਚੰਦੂ ਮਾਜਰਾ ਸਾਹਿਬ, ਰੱਖੜਾ ਸਾਹਿਬ, ਬਹੁਤ ਮਤਲਬ ਪੰਜਾਬ ਦੇ ਸੀਨੀਅਰ ਲੀਡਰ ਜਿਹੜੇ ਸ਼੍ਰੋਮਣੀ ਅਕਾਲੀ ਦਲ ਨੂੰ ਮੇਰੇ ਹਿਸਾਬ ਨਾਲ 4 ਮਹੀਨਿਆਂ ਦੇ ਵਿੱਚ ਵਿੱਚ ਛੱਡ ਕੇ ਗਏ।
ਸਰਦਾਰ ਭਗਵੰਤ ਸਿੰਘ ਮਾਨ ਬੜੇ ਹਰਮਨ ਪਿਆਰੇ ਨੇਤਾ ਆ ਔਰ ਇਹ ਵੀ ਲੋਕਾਂ 'ਚ ਪਾਇਆ ਜਾਂਦਾ ਆ ਕਿ ਕੇਜਰੀਵਾਲ ਸਾਹਿਬ ਉਹਨਾਂ ਦੇ ਕੌਮੀ ਨੇ, ਸੁਪਰੀਮੋ ਨੇ, ਪਰ ਜਿਹੜੀ ਪੰਜਾਬ 'ਚ ਸਰਕਾਰ ਆਈ, ਉਹ ਸਰਦਾਰ ਭਗਵੰਤ ਸਿੰਘ ਮਾਨ ਦਾ ਬੜਾ ਵੱਡਾ ਯੋਗਦਾਨ, ਉਹਨਾਂ ਦੀ ਹਰਮਨ ਪਿਆਰਤਾ ਸੀ। ਉਹ ਜਦੋਂ ਕਮੇਡੀਅਨ ਸਨ ਤਾਂ ਭ੍ਰਿਸ਼ਟਾਚਾਰ ਤੇ ਬੜਾ ਉਹ ਕੰਮ ਕਰਦੇ ਰਹੇ। ਸਾਡੇ ਵੀ ਫੰਕਸ਼ਨਾਂ ਦੇ ਵਿੱਚ ਮੇਰੇ ਨਾਲ ਵੀ ਉਹ ਆਉਂਦੇ ਰਹੇ ਮੇਰੇ ਫੰਕਸ਼ਨਾਂ ਦੇ ਵਿੱਚ ਹੀ, ਪਰ ਭ੍ਰਿਸ਼ਟਾਚਾਰ ਨੂੰ ਨੱਥ ਫਿਰ ਨਹੀਂ ਪਈ। ਇਹਦੇ ਵਿੱਚ ਵੀ ਉਹਨਾਂ ਨੂੰ ਜਿਹੜੀ ਸਲਾਹ ਦੀ ਜ਼ਰੂਰਤ ਹੈਗੀ ਆ। ਤੁਹਾਡੀ ਸਰਕਾਰ ਪਿਛਲੀਆਂ ਸਰਕਾਰਾਂ ਦੀ ਤਰ੍ਹਾਂ ਇੱਕ ਵਿਜੀਲੈਂਸ ਮਹਿਕਮੇ ਤੇ ਨਿਰਭਰ ਰਹਿ ਗਈ ਆ, ਤੇ ਵਿਜੀਲੈਂਸ ਮਹਿਕਮੇ ਦੇ ਤੁਸੀਂ ਜਿਹੜੇ ਲਾਏ ਅਫਸਰ, ਅੱਜ ਉਹ ਐਸਐਸਪੀ ਵਿਜੀਲੈਂਸ ਲੱਗਾ ਹੁੰਦਾ ਤੇ ਸਵੇਰ ਨੂੰ ਉਹਨੂੰ ਜ਼ਿਲ੍ਹੇ ਦਾ ਐਸਐਸਪੀ ਲਾਤਾ ਜਾਂਦਾ। ਅੱਜ ਉਹ ਡੀਐਸਪੀ ਸਬ ਡਿਵੀਜ਼ਨ ਦਾ ਲੱਗਾ ਤੇ, ਸੌਰੀ, ਵਿਜੀਲੈਂਸ ਦਾ ਲੱਗਾ, ਕੱਲ੍ਹ ਨੂੰ ਉਹਨੂੰ ਸਬ ਡਿਵੀਜ਼ਨ ਚ ਲਾਤਾ ਜਾਂਦਾ। ਇਹ ਇਦਾਂ ਹੀ ਘੁੰਮਦੇ ਰਹਿੰਦੇ ਜ਼ਿਲ੍ਹਾ ਪੁਲਿਸ ਤੇ ਵਿਜੀਲੈਂਸ ਪੁਲਿਸ। ਜਿਹੜਾ ਸਬ ਡਿਵੀਜ਼ਨ ਦਾ ਡੀਐਸਪੀ ਆ, ਉਹ ਵੀ ਐਮਐਲਏ ਦੇ ਕਹਿਣੇ ਤੇ ਲੱਗਦਾ। ਸਬ ਡਿਵੀਜ਼ਨ ਦੇ ਵਿੱਚ ਜਿਹੜਾ ਭ੍ਰਿਸ਼ਟਾਚਾਰ ਦਾ ਬੜਾ ਸਿੱਧਾ ਹੀ ਸਾਹਮਣਾ ਹੋ ਜਾਂਦਾ, ਜ਼ਿਲ੍ਹੇ ਦੇ ਵਿੱਚ ਜ਼ਿਲ੍ਹਾ ਪੁਲਿਸ ਦਾ ਸਿੱਧਾ ਹੀ ਸਾਹਮਣਾ ਹੋ ਜਾਂਦਾ, ਤੇ ਉਹੀ ਪੁਲਿਸ ਅਫਸਰ ਜਿਹੜੇ ਇਹਦੇ ਵਿੱਚ ਲਾਏ ਜਾਂਦੇ ਵਿਜੀਲੈਂਸ ਦੇ ਵਿੱਚ, ਇਹਦੇ ਵਿੱਚ ਤਾਂ ਬੜੀ ਹੀ ਪਰਪੱਕਤਾ, ਬੜੀ ਇਮਾਨਦਾਰੀ, ਪਿਓਰਟੀ ਚਾਹੀਦੀ ਆ ਕਿ ਇਹੜੀ ਅਦਲਾ ਬਦਲੀ ਜਿਹੜੀ ਆ, ਇਹ ਯੋਗ ਸਮਝਦੇ ਇਹਨੂੰ ਕਿ ਤੁਸੀਂ ਇਹਦੇ ਬਾਰੇ ਕੋਈ ਸੁਝਾਅ ਦੇਣਾ ਚਾਹੁੰਦੇ ਸਰਕਾਰ ਨੂੰ?
ਤੇ ਮੈਂ ਤੁਹਾਡੀ ਗੱਲ ਨਾਲ ਇੱਕ ਨਾ ਤੇ ਬੜਾ ਸਹਿਮਤ ਹਾਂ। ਕਈ ਮੇਰੇ ਕੋਲ ਬੰਦੇ ਇਹੋ ਜਿਹੇ ਆਉਂਦੇ ਆ ਕਿ ਭਾਜੀ, ਸਾਡੇ ਤੋਂ ਫਲਾਣੇ ਐਸਐਚਓ ਨੇ ਇੰਨੇ ਪੈਸੇ ਲੈ ਲਏ ਤੇ ਸਾਡਾ ਕੰਮ, ਅੱਜ ਵੀ ਇੱਕ ਆਇਆ ਸੀ ਮੇਰੇ ਕੋਲ ਕਿ 30,000 ਰੁਪਈਆ ਇੱਕ ਐਸਐਚਓ ਨੇ ਲੈ ਲਿਆ ਤੇ ਮੇਰਾ ਕੰਮ ਵੀ ਨਹੀਂ ਕੀਤਾ। ਸੋ ਇਹ ਗੱਲ ਵੇਖੋ, ਇਹਦੇ 'ਚ ਤੇ ਕੋਈ ਦੋ ਰਾਏ ਨਹੀਂ। ਮੈਂ ਵੇਖੋ ਭਾਵੇਂ ਸਰਕਾਰ ਦਾ ਹਿੱਸਾ ਵਾਂ, ਜਿਹੜੀ ਗੱਲ ਗਲਤ ਆ, ਗਲਤ ਆ। ਹਾਂ, ਇੱਕ ਗੱਲ ਮੈਨੂੰ ਵੇਖਣ ਨੂੰ ਲੱਗਦੀ ਆ ਕਿ ਇਹ ਜਿਹੜੀ ਪੁਲਿਸ ਆ ਨਾ, ਇਹ ਹੁਣ ਇਸ ਟਾਈਮ ਆਪਦੀਆਂ ਮਨਮਰਜ਼ੀਆਂ ਕਰਨ ਡਈ ਆ, ਝੰਮਦੀਆਂ ਚਲਾ ਰਹੀ ਆ। ਔਰ ਇਹਦੇ ਬਾਰੇ ਵੀ ਜੇ ਕਦੇ ਮੀਟਿੰਗ ਦੇ ਵਿੱਚ ਗੱਲ ਕਰਨ ਦਾ ਮੌਕਾ ਮਿਲਿਆ ਤੇ ਜ਼ਰੂਰ ਕਰਾਂਗੇ। ਭ੍ਰਿਸ਼ਟਾਚਾਰ ਪੁਲਿਸ ਦੇ ਵਿੱਚ ਹੈਗਾ, ਮੈਂ ਡਿਨਾਈ ਨਹੀਂ ਕਰਦਾ, ਬਿਲਕੁਲ ਹੈਗਾ। ਮੈਂ ਇੱਕ ਜ਼ਿੰਮੇਵਾਰ ਬੰਦਾ ਹੋਣ ਦੇ ਨਾਤੇ ਕਹਿੰਦਾ, ਕਿਉਂਕਿ ਮੈਨੂੰ ਲੋਕ ਆ ਕੇ ਕਹਿੰਦੇ ਕਿ ਸਾਡੇ ਤੋਂ ਪੈਸੇ ਲਏ ਗਏ। ਸੋ ਇਸ ਕਰਕੇ ਜਿਹੜੀ ਤੁਸੀਂ ਵਿਜੀਲੈਂਸ ਦੀ ਗੱਲ ਕੀਤੀ ਹੈ, ਬਿਲਕੁਲ ਤੁਹਾਡੀ ਗੱਲ ਸਹੀ ਆ। ਉਹੀ ਡਿਵੀਜ਼ਨਾਂ ਦੇ ਡੀਐਸਪੀ ਵਿਜੀਲੈਂਸ ਤੇ ਉਹੀ ਵਿਜੀਲੈਂਸ ਵਾਲੇ ਡਿਵੀਜ਼ਨਾਂ 'ਚ, ਤੇ ਫਿਰ ਤੁਸੀਂ ਵੇਖ ਹੀ ਲਓ, ਮੈਂ ਹੁਣ ਤੁਹਾਨੂੰ ਕੀ ਕਹਿ ਸਕਦਾ, ਤੁਸੀਂ ਮੈਥੋਂ ਵੱਧ ਸਿਆਣੇ ਹੋ।
ਇੱਕ ਆਖਰੀ ਤੇ ਸਿਆਸੀ ਸਵਾਲ ਆ। ਤੁਸੀਂ ਅਕਾਲੀ ਦਲ 'ਚ ਸੀਗੇ, ਭਾਵੇਂ ਤੁਸੀਂ ਉਸ ਵਕਤ ਵਿਧਾਇਕ ਨਹੀਂ ਸੀ ਜਾਂ ਜਿਸ ਤਰ੍ਹਾਂ ਤੁਸੀਂ ਮਜੀਠੀਆ ਸਾਹਿਬ ਦੇ ਨਾਲ ਵਿਚਰਦੇ ਰਹੇ, ਪਰ ਤੁਹਾਡੀ ਤੂਤੀ ਬੋਲਦੀ ਸੀ ਔਰ ਪਾਰਟੀ ਵੀ ਸਟੈਂਡ ਕਰਦੀ ਸੀ ਤੁਹਾਡੇ ਮਗਰ ਹਰ ਫੈਸਲੇ ਦੇ। ਕੀ ਉਹੀ ਜਿਹੜਾ ਤਜਰਬਾ ਜਿਹੜਾ ਉਹ ਤੁਸੀਂ ਮਹਿਸੂਸ ਕਰਦੇ ਆ ਕਿ ਉਹਦੀ ਭਰਪਾਈ ਜਾਂ ਉਹ ਸੇਮ ਆਮ ਆਦਮੀ ਪਾਰਟੀ ਵੀ ਸਟੈਂਡ ਲੈਂਦੀ ਆ, ਕੱਲ੍ਹ ਨੂੰ ਕਿਸੇ ਵਾਦ ਵਿਵਾਦ ਜਾਂ ਕਿਸੇ ਕੋਈ ਬੋਲ ਬਿਆਨ ਵੀ ਹੋ ਜਾਂਦਾ ਤੇ ਕਿਸੇ ਜਿਸ ਤਰ੍ਹਾਂ ਅੱਜ ਤੁਸੀਂ ਬੜੇ ਸਪਸ਼ਟ ਜਵਾਬ ਦਿੱਤੇ ਆ ਔਰ ਇਮਾਨਦਾਰੀ ਨਾਲ ਜਵਾਬ ਦਿੱਤੇ ਆ ਕਿ ਜਿਹੜੀਆਂ ਕਮੀਆਂ ਉਹਨੂੰ ਦੂਰ ਕਰਨ ਦੀ ਜ਼ਰੂਰਤ ਆ, ਇਹ ਪਾਰਟੀ ਤੋਂ ਉਨੀ ਆਸ ਰੱਖਦੇ ਆ ਤੁਸੀਂ?
ਨਹੀਂ, ਵੇਖੋ, ਜਿਹੜੀ ਤੇ ਸਟੈਂਡ ਲੈਣ ਵਾਲੀ ਗੱਲ ਹੈ, ਮੈਂ ਕਈ ਗੱਲਾਂ ਮੇਰੇ ਨਾਲ ਆਪਦੀਆਂ ਵਾਪਰੀਆਂ ਤੇ ਨਹੀਂ ਸੁਣਵਾਈ ਹੋਈ ਹੈ। ਮੈਂ ਤੁਹਾਨੂੰ ਕਹਿ ਦਈਏ ਕਿ ਸੁਣਵਾਈ ਹੋਈ ਹੈ। ਮੇਰਾ ਜੋ ਫਰਜ਼ ਬਣਦਾ ਸੀ ਕਿ ਮੈਂ ਸੀਨੀਅਰ ਲੀਡਰਸ਼ਿਪ ਤੱਕ ਉਹ ਗੱਲਾਂ ਦੀ, ਹੁਣ ਇੱਕ ਉਹ ਐਸਐਚਓ ਵਾਲਾ ਇਸ਼ੂ ਤੁਸੀਂ ਵੇਖ ਲਓ, ਉਹ ਜਿਹੜਾ ਨੀਰਜ ਵਾਲਾ ਸੀਗਾ, ਉਹਦੇ ਵਿੱਚ ਉਹਨਾਂ ਨੇ ਮੈਨੂੰ ਕਹਿਤਾ, ਬਟ ਮੈਂ ਅੱਜ ਵੀ ਤੁਹਾਡੇ ਮੀਡੀਆ ਥਰੂ ਕਹਿੰਦਾ ਕਿ ਮੈਂ ਉਹ 'ਚ ਬਿਲਕੁਲ ਗਲਤ ਨਹੀਂ ਸੀਗਾ। ਅੱਜ ਵੀ ਇਹ ਸਾਬਤ ਕਰ ਦੇਣ ਕਿ ਕੋਈ ਸਿੱਟ ਬਣਾ ਲਓ ਕਿ ਤਲਵੀਰ ਸਿੰਘ ਨੇ ਉਹ ਵੀਡੀਓ ਦੇ ਵਿੱਚ ਕੋਈ ਗਲਤ ਲਫ਼ਜ਼ ਭਗਵਾਨ ਵਾਲਮੀਕ ਜੀ ਬਾਰੇ ਬੋਲਿਆ ਤੇ ਮੈਂ ਮਤਲਬ ਨਹੀਂ ਬੋਲਿਆ, ਪਰ ਫਿਰ ਵੀ ਉਹਨਾਂ ਨੇ ਮੈਨੂੰ ਕਿਹਾ ਮਾਫੀ ਮੰਗੋ, ਮੈਂ ਜ਼ਰੂਰ ਜਾ ਕੇ ਮੰਗੀ। ਪਰ ਮੈਂ ਇਹ ਗੱਲ ਮੈਨੂੰ ਨਹੀਂ ਸਮਝ ਆਈ ਕਿ ਇੱਕ ਮੈਂ ਉੱਥੇ ਬੰਦੇ ਛਡਾਉਣ ਗਿਆ, ਮੇਰੇ ਬੰਦੇ ਨਹੀਂ ਛੱਡੇ, ਧਰਨਾ ਦੇਣਾ ਮੇਰਾ ਰਾਈਟ ਬਣਦਾ ਵਾ, ਹਰ ਇੱਕ ਦਾ ਰਾਈਟ ਬਣਦਾ, ਔਰ ਉੱਥੇ ਉਹ ਬੰਦੇ ਨਹੀਂ ਛੱਡੇ ਗਏ। ਤੇ ਇਹ ਪਹਿਲੀ ਵਾਰ ਹੋਇਆ ਕਿ ਇੱਕ SHO ਨੇ ਆਪਦੀ ਫੋਰਸ ਬੁਲਾਉਣ ਦੀ ਖਾਤਰ ਜਾਂ ਆਪਦੀ ਕਾਨੂੰਨੀ ਕਾਰਵਾਈ ਖਾਤਰ ਦੀ ਬਜਾਏ ਆਪਦੀ ਬਰਾਦਰੀ ਦੇ ਬੰਦੇ ਸੱਦ ਕੇ ਉੱਥੇ ਇੱਕ ਇਸ਼ੂ ਬਣਾ ਦਿੱਤਾ ਗਿਆ, ਜਿਹਦਾ ਮੈਂ ਸਮਝਦਾ ਕਿ ਜੇ ਅਸੀਂ ਉਦੋਂ ਸਿਆਣਪ ਤੋਂ ਕੰਮ ਨਾ ਲੈਂਦੇ ਤੇ ਬਹੁਤ ਵੱਡਾ ਨੁਕਸਾਨ ਹੋਣਾ ਸੀਗਾ। ਤੇ ਮੈਂ ਤੇ ਇਹਨਾਂ ਅਫਸਰਾਂ ਨੂੰ ਤੁਹਾਡੇ ਮੀਡੀਆ ਦੇ ਥਰੂ ਇਹ ਪੁੱਛਣਾ ਚਾਹੁੰਦਾ ਕਿ ਇਹ ਕਿਹੜੇ ਕਾਨੂੰਨ ਦੇ ਵਿੱਚ ਲਿਖਿਆ ਵਾ ਕਿ ਇੱਕ SHO ਆਪਦੀ ਬਰਾਦਰੀ ਦੇ ਬੰਦੇ ਸੱਦ ਕੇ ਉੱਥੇ ਬਰਾਬਰ ਦੀ, ਮਤਲਬ ਇੱਕ ਜ਼ਿੰਮੇਵਾਰ ਬੰਦੇ ਨਾਲ ਬਦਤਮੀਜ਼ੀ ਕਰੇ, ਉੱਤੇ ਐਕਸ਼ਨ ਲੈਣਾ ਬਣਦਾ ਵਾ। ਮੈਂ ਥੋੜ੍ਹਾ ਜਿਹਾ 2-4 ਦਿਨ ਫੰਕਸ਼ਨਾਂ 'ਚ ਬਿਜ਼ੀ ਹਾਂ। ਮੇਰੀ ਕਮਿਸ਼ਨਰ ਸਾਹਿਬ ਨਾਲ ਇਸ ਮਸਲੇ ਤੇ ਗੱਲ ਵੀ ਹੋਈ ਸੀ ਕਿ ਕਮਿਸ਼ਨਰ ਸਾਹਿਬ, ਮੈਨੂੰ ਕੁਛ ਕੁ ਬੰਦੇ, 200-400 ਬੰਦਾ ਮੈਨੂੰ ਨੇ ਕੁਐਸਚਨ ਕੀਤਾ ਵਾ ਕਿ ਇਹ ਉਹਨਾਂ ਨੇ ਗਲਤ ਕੰਮ ਕੀਤਾ ਤੇ ਆਪਣੇ ਮਹਿਕਮੇ ਨੇ ਇਸ ਅਫਸਰ ਤੇ ਕਾਰਵਾਈ ਕਿਉਂ ਨਹੀਂ ਕੀਤੀ। ਇਹਦਾ ਮੈਂ ਜਵਾਬ ਲੈਣ ਕਮਿਸ਼ਨਰ ਦੇ ਦਫ਼ਤਰ ਜ਼ਰੂਰ ਜਾਣਾ ਅੱਜ।
ਇਹ ਸਰਦਾਰ ਤਲਬੀਰ ਸਿੰਘ ਗਿੱਲ ਆ, ਇਹਨਾਂ ਕਿਸੇ ਸਿਆਸੀ ਆਗੂ ਵਾਂਗ ਜਵਾਬ ਨਹੀਂ ਦਿੱਤੇ। ਕੋਈ ਜਿਹੜੇ ਜਵਾਬ ਸੀ, ਇਹ ਕੋਈ ਗੋਲ ਮੋਲਤਾ ਨਹੀਂ ਸੀ ਜਵਾਬਾਂ ਦੇ ਵਿੱਚ, ਬੜੇ ਸਪਸ਼ਟਤਾ ਤੇ ਇਮਾਨਦਾਰੀ ਨਾਲ ਇਹਨਾਂ ਨੇ ਜਵਾਬ ਦਿੱਤੇ ਆ। ਇਹੋ ਜਿਹੇ ਸਿਆਸੀ ਆਗੂ ਜਿਹੜੇ ਆ, ਇਹਨਾਂ ਦੀ ਸਮੇਂ ਦੀ ਮੁੱਖ ਲੋੜ ਨੇ। ਨਿਊ ਅੰਮ੍ਰਿਤਸਰ ਤੋਂ PS ਪਾਸੀ, ਧੰਨਵਾਦ ਜੀ। ਆਰਗੇਨਾਈਜ਼ਰ ਨੇ ਜਿਹੜੇ ਇਹ ਕਰਤਾ ਧਰਤਾ ਨੇ, ਉਹ ਮੈਡਮ ਸਾਡੇ ਨਾਲ ਆ। ਮੈਡਮ, ਤੁਹਾਡਾ ਸਵਾਗਤ ਹੈ Punjab Time 'ਚ। ਆਪਣਾ ਨਾਮ ਦੱਸੋ ਤੇ ਕਿਸ ਤਰ੍ਹਾਂ ਟੂਰਨਾਮੈਂਟ ਕਰਵਾ ਰਹੇ ਹੋ, ਕਿੱਥੇ ਤੁਸੀਂ ਕੋਚਿੰਗ ਕਰਦੇ ਹੋ, ਕੀ ਤੁਹਾਡੀ ਜਿਹੜੀ ਅਕੈਡਮੀ ਉਹਦਾ ਨਾਮ?
ਹਾਂਜੀ, ਸਤਿ ਸ਼੍ਰੀ ਅਕਾਲ ਸਭ ਨੂੰ। ਮੇਰਾ ਨਾਮ ਪ੍ਰਦੀਪ ਕੌਰ ਆ। ਮੇਰੀ ਅਕੈਡਮੀ ਦਾ ਨਾਮ ਹੈ GS Hustler sports academy. ਮੈਂ ਇੱਥੇ ਹੀ ਕੋਚਿੰਗ ਦਿੰਦੀ ਹਾਂ ਔਰ ਇਹ ਆਰਗੇਨਾਈਜ਼ ਸਾਰਾ ਅਸੀਂ ਇੱਥੇ ਕਰਵਾਇਆ ਹੋਇਆ ਵਾ ਬਾਸਕਟਬਾਲ ਦਾ।
ਕਿੰਨੀ ਦੇਰ ਤੋਂ ਤੁਸੀਂ ਬਤੌਰ ਕੋਚਿੰਗ ਕਰ ਰਹੇ ਹੋ ਔਰ ਕਿਸ ਗੇਮ ਦੀ ਕਰ ਰਹੇ ਹੋ ਵਿਸ਼ੇਸ਼ ਕਰ?
ਬੇਸਿਕ ਤੇ ਸਰ ਮੈਂ ਕਾਫੀ ਟਾਈਮ ਤੋਂ ਜੌਬ ਕਰਦੀ ਰਹੀ ਹਾਂ, ਬਟ ਹੁਣ ਰੀਸੈਂਟ ਅਸੀਂ 1 ਈਅਰ ਹੋ ਗਿਆ ਇੱਥੇ ਆਪਣੀ ਅਕੈਡਮੀ ਸ਼ੁਰੂ ਕੀਤੀ ਹੋਈ ਨੂੰ। ਇੱਕ ਸਾਲ ਤਾਂ ਹੋ ਹੀ ਗਿਆ ਮੈਂ ਸਰ ਕੰਟੀਨਿਊ ਪ੍ਰੈਕਟਿਸ ਕਰਵਾ ਰਹੇ ਹਾਂ ਇੱਥੇ।
ਇਹ ਜਿਹੜਾ ਕਰਾਇਆ ਜਾ ਰਿਹਾ ਟੂਰਨਾਮੈਂਟ, ਇਹ ਜਿਹੜਾ ਕਿਸ ਏਜ ਦੇ ਪੱਧਰ ਤੇ ਕਰਵਾਇਆ ਜਾ ਰਿਹਾ?
ਸਰ, ਇਹ ਆਪਣੇ ਸਾਰੇ ਹੀ ਰੱਖੇ ਹੋਏ ਅਸੀਂ, 14, 17, 19 ਔਰ ਛੋਟੇ ਬੱਚਿਆਂ ਦਾ ਖਾਸ ਕਰ 5 ਸਾਲ ਦਾ, 7 ਸਾਲ ਦਾ, 10 ਸਾਲ ਦਾ ਬੱਚਾ।
ਇਹ ਜਿਹੜੀ ਹੈ ਜਿਹੜੀ ਏਜ ਹੈਗੀ ਆ, ਹੱਦ ਕਿੰਨੀ ਰੱਖੀ ਹੈ? 18 ਸਾਲ ਤੋਂ ਅੰਡਰ ਹੈ?
ਹਾਂਜੀ ਸਰ, ਅੰਡਰ 17 ਤੱਕ, 19 ਤੱਕ। ਅੱਛਾ। 17 ਔਰ 19 ਤੱਕ।
ਤੁਸੀਂ ਕਿੰਨੇ ਸਕੂਲਾਂ ਦੇ ਬੱਚੇ ਇਹਦੇ ਵਿੱਚ ਜਿਹੜੇ ਇਨਵਾਈਟ ਕੀਤੇ, ਕਿੰਨੇ ਸਕੂਲਾਂ ਦੇ ਬੱਚੇ ਭਾਗ ਲੈ ਰਹੇ ਆ?
ਸਾਡੇ ਕੋਲ ਹਰ ਇੱਕ ਗਰੁੱਪ ਦੇ ਵਿੱਚ ਪੰਜ ਤੋਂ ਸੱਤ ਟੀਮਾਂ ਐਂਟਰ ਹੋਈਆਂ ਵਾ। ਹਰ ਇੱਕ ਗਰੁੱਪ ਦੇ 14, 17, 19 ਦੇ ਚਾਰ ਚਾਰ ਪੰਜ ਪੰਜ ਟੀਮਾਂ ਆਈਆਂ ਹੋਈਆਂ ਇੱਥੇ।
ਕੁੱਲ ਕਿੰਨੇ ਗਰੁੱਪ ਨੇ ਇੱਥੇ?
ਕੁੱਲ ਗਰੁੱਪ ਸਾਡੇ ਹੈਗੇ ਆ ਚਾਰ ਪੰਜ ਹੈਗੇ ਆ। ਚਾਰ ਪੰਜ ਗਰੁੱਪ ਹੈਗੇ ਆ ਜਿਹੜੇ ਇੱਥੇ ਇਨਵਾਈਟ ਹੋਏ ਨੇ।
ਜਿਹੜਾ ਤੁਸੀਂ ਇਹਨਾਂ ਦੇ ਹੌਸਲਾ ਅਫਜ਼ਾਈ ਕਰਨੀ ਆ, ਜਿਹੜਾ ਇਹਨਾਂ ਨੂੰ ਸਨਮਾਨਿਤ ਕਰਨਾ ਆ, ਉਹਦੇ ਵਿੱਚ ਕੀ ਕੀ ਤੁਸੀਂ ਰੱਖਿਆ?
ਸਰ, ਟਰੋਫੀਜ਼, ਮੈਡਲਸ ਰੱਖੇ ਹੋਏ ਨੇ। ਟਰੋਫੀਆਂ ਦੇਵਾਂਗੇ ਬੱਚਿਆਂ ਨੂੰ, ਮੈਡਲਸ ਦੇਵਾਂਗੇ ਸਭ ਨੂੰ। ਹੌਸਲਾ ਅਫਜ਼ਾਈ ਲਈ ਇਹੀ ਆ।
ਤੁਸੀਂ ਕੀ ਸੰਦੇਸ਼ ਦਿਓਗੇ ਅੱਜ ਦੀ ਨੌਜਵਾਨ ਪੀੜ੍ਹੀ ਨੂੰ?
ਅੱਜ ਕੱਲ੍ਹ ਤਾਂ ਸਭ ਨੂੰ ਪਤਾ ਹੀ ਹੈ ਕਿ ਸਪੋਰਟਸ ਤੋਂ ਸਾਰੇ ਪਰਾਂ ਹੀ ਹੋਈ ਜਾ ਰਹੇ ਆ। ਸੋਸ਼ਲ ਮੀਡੀਆ ਚੱਲ ਪਿਆ ਵਾ, ਕਿਸੇ ਨੂੰ ਨਹੀਂ ਹੈਗਾ ਕਿ ਅਸੀਂ ਕੋਈ ਗਰਾਊਂਡ ਦੇ ਵਿੱਚ ਆਪਣੀ ਮਿਹਨਤ ਕਰ ਲਈਏ ਜਾ ਕੇ। ਇਹੀ ਬਸ ਸੰਦੇਸ਼ ਹੈ ਕਿ ਜਿੰਨਾ ਵੀ ਹੋ ਸਕਦਾ ਆਪਣੇ 1 ਜਾਂ 2 ਘੰਟੇ ਆਪਣੀਆਂ ਗਰਾਊਂਡਾਂ ਵਿੱਚ, ਕਿਸੇ ਵੀ ਗੇਮ ਵਿੱਚ ਆਪਣੀ ਹੈਲਥ ਦਾ ਧਿਆਨ ਰੱਖਣ ਔਰ ਪ੍ਰੈਕਟਿਸ ਕਰਨ।